ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਨੇ ਆਲੂ ਲੈ ਲਏ ਤਿੰਨ, ਪਿਆਜ਼ ਲੈ ਲਏ ਦੋ, ਟਮਾਟਰ ਲੈ ਲਏ, ਆਹ ਲਸਣ ਛਿੱਲ ਲਿਆ ਤੇ ਇੱਧਰ ਆਪਾਂ ਨੇ ਹਰੀਆਂ ਮਿਰਚਾਂ ਲੈ ਲਈਆਂ ਚਾਰ ਪੰਜ। ਕਈ ਦਿਨਾਂ ਮਗਰੋਂ ਵੀਡੀਓ ਬਣਾਉਣ ਲੱਗੇ ਹਾਂ ਜੀ ਖਾਣੇ ਖਾਣੇ ਦੀ। ਲਸਣ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ, ਬਹੁਤਾ ਵੱਡਾ ਨਹੀਂ ਕੱਟਾਂਗੇ, ਬਿਲਕੁਲ ਬਰੀਕ ਕੱਟਾਂਗੇ। ਲਓ ਜੀ, ਆਪਾਂ ਇੱਕ ਗੱਠੀ ਦੇ ਵਿੱਚ ਚਾਰ ਚੀਰ ਪਾ ਕੇ ਫਿਰ ਬਰੀਕ ਬਰੀਕ ਕੱਟ ਲਵਾਂਗੇ। ਦੇਖੋ, ਇੰਨਾ ਬਰੀਕ ਕੱਟ ਲੈਣਾ। ਚਲੋ ਜੀ, ਲਸਣ ਕੱਟ ਕੇ ਮਿਲਦੇ ਹਾਂ। ਲਓ ਜੀ, ਆਹ ਹਰੀਆਂ ਮਿਰਚਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਚੀਰ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ, ਕਿਉਂਕਿ ਇਹ ਹੈ ਹੀ ਬਰੀਕ ਨੇ ਨਾ, ਇਹ ਬਿਲਕੁਲ ਵੀ ਕੌੜੀਆਂ ਨਹੀਂ ਹੈਗੀਆਂ ਜੀ, ਇਹ ਸਬਜ਼ੀ 'ਚ ਪਾਉਣ ਵਾਲੀਆਂ ਹੀ ਨੇ। ਇਹ ਸਿਆਲ ਚ ਲਾਏ ਤੇ ਆਪਾਂ ਨੇ ਤਿੰਨ ਚਾਰ ਬੂਟੇ, ਨਾਲੇ ਸਿਆਲ 'ਚ ਵੀ ਇਹਤੇ ਮਿਰਚਾਂ ਲੱਗੀਆਂ ਨੇ, ਨਾਲੇ ਹੁਣ ਗਰਮੀ 'ਚ ਲੱਗ ਰਹੀਆਂ ਨੇ। ਬਰੀਕ ਬਰੀਕ ਜਿਹੀਆਂ ਮਿਰਚਾਂ ਲੱਗਦੀਆਂ ਨੇ ਤੇ ਪਤਲੀਆਂ, ਜਿਵੇਂ ਆਪਾਂ ਸਬਜ਼ੀਆਂ 'ਚ ਪਾਉਣ ਨੂੰ ਲੈ ਕੇ ਲੈ ਕੇ ਆਉਂਦੇ ਹੁੰਦੇ, ਉਵੇਂ ਦੀਆਂ ਮਿਰਚਾਂ ਨੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਲਓ ਜੀ, ਆਲੂਆਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਇਦਾਂ ਹੀ ਕੱਟਾਂਗੇ ਲੰਬੇ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂ ਕੱਟ ਕਰ ਲੈਂਦੇ ਹਾਂ। ਲਓ ਜੀ, ਪਿਆਜ਼ਾਂ ਨੂੰ ਵੀ ਆਪਾਂ ਕੱਟ ਕਰ ਲੈਂਦੇ ਹਾਂ ਬਰੀਕ ਬਰੀਕ। ਚਾਹੋ ਚੌਪਰ 'ਚ ਵੀ ਪਾ ਸਕਦੇ ਹੋ, ਪਰ ਆਪਾਂ ਬਰੀਕ ਬਰੀਕ ਹੱਥਾਂ ਨਾਲੇ ਕੱਟ ਲੈਂਦੇ ਹਾਂ। ਮੈਨੂੰ ਹੁਣ ਆਇਆ ਹੋ ਗਿਆ ਮੈਂ ਚੌਪਰ ਚੱਲ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕਰ ਲੈਂਦੇ ਹਾਂ। ਲਓ ਜੀ, ਪਿਆਜ਼, ਆਲੂ, ਹਰੀ ਮਿਰਚ ਤੇ ਲਸਣ ਆਪਾਂ ਨੇ ਕੱਟ ਲਿਆ। ਹੁਣ ਟਮਾਟਰਾਂ ਨੂੰ ਆਪਾਂ ਜਾਰ 'ਚ ਪਾ ਲੈਂਦੇ ਹਾਂ। ਇਹਨਾਂ ਨੂੰ ਆਪਾਂ ਕੱਟਣਾ ਨਹੀਂ, ਇਹਨਾਂ ਨੂੰ ਆਪਾਂ ਪੀਸਾਂਗੇ, ਕਿਉਂਕਿ ਆਪਣੀ ਗਰੇਵੀ ਵਧੀਆ ਬਣ ਜੂਗੀ। ਦੋ ਟਮਾਟਰ ਲੈ ਲਏ ਆਪਾਂ ਨੇ।
ਚਲੋ ਜੀ, ਇਹਨੂੰ ਪੀਸ ਕੇ ਆਪਾਂ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਨੇ ਇੱਕ ਕੌਲੀ ਚੂਰੇ ਦੀ ਲੈ ਲਈ, soyabean ਦਾ ਬੜੀਆਂ ਦਾ ਚੂਰਾ ਇਹ। ਇੱਧਰ ਆਪਾਂ ਗਰਮ ਪਾਣੀ ਕਰ ਲਿਆ, ਇਹਦੇ ਵਿੱਚ ਆਪਾਂ ਭਿਉਂ ਕੇ ਰੱਖ ਦਿੰਨੇ ਆ। ਜਿੰਨੀ ਦੇਰ ਤੱਕ ਆਪਣਾ ਪਾਣੀ ਗਰਮ ਹੋਊਗਾ, ਉਨੀ ਦੇਰ ਤੱਕ ਆਪਣਾ ਚੂਰਾ ਚੰਗੀ ਤਰ੍ਹਾਂ ਭਿੱਜ ਜਾਊਗਾ। ਲੈ ਬਣਾ ਲਾ। ਲਓ ਜੀ, ਇੱਧਰ ਆਪਾਂ ਨੇ ਅੱਗ ਬਾਲ ਲਈ। ਆਪਾਂ ਹੁਣ ਚੁੱਲ੍ਹੇ ਤੇ ਕੜਾਹੀ ਧਰ ਲੈਂਦੇ ਹਾਂ, ਲੋਂਡਾ ਕੜਾਹੀ ਜੋ ਵੀ ਕੁਛ ਮਰਜ਼ੀ ਕਹਿ ਲਓ। ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ ਕੜਾਹੀ ਲਓ ਜੀ ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ, ਪਾਣੀ ਸੁੱਕ ਗਿਆ ਨਾ। ਹੁਣ ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲਵਾਂਗੇ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ। ਹੁਣ ਆਪਾਂ ਇਹਦੇ ਵਿੱਚ jeera ਐਡ ਕਰ ਲੈਂਦੇ ਹਾਂ, ਲਸਣ ਐਡ ਕਰ ਲੈਂਦੇ ਹਾਂ। ਲਸਣ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਲਓ ਜੀ, ਲਸਣ ਤੇ jeera ਆਪਣਾ ਭੁੱਜ ਗਿਆ। ਹੁਣ ਆਪਾਂ ਪਿਆਜ਼ ਐਡ ਕਰ ਦਿੰਨੇ ਹਾਂ। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਹੁੰਦੇ ਤੱਕ ਪਕਾ ਲਵਾਂਗੇ। ਮਿਰਚਾਂ ਆਪਾਂ ਵਿੱਚ ਐਡ ਕਰ ਦਿੰਨੇ ਹਾਂ। ਇਹਦੇ ਵਿੱਚ ਆਪਾਂ ਆਲੂ ਐਡ ਕਰ ਲੈਂਦੇ ਹਾਂ। ਆਲੂਆਂ ਨੂੰ ਵੀ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਇਹਨੂੰ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਆਲੂ ਚੰਗੀ ਤਰ੍ਹਾਂ ਫਰਾਈ ਨਹੀਂ ਹੋ ਜਾਂਦੇ, ਹਲਕੇ ਹਲਕੇ ਜਿਹੇ ਬਰਾਊਨ ਨਹੀਂ ਹੋ ਜਾਂਦੇ। ਨਮਕ ਪਾਉਣੇ ਆ, ਮਿਰਚ ਪਾ ਲੈਂਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਣੇ ਭੁੰਨ ਗਏ, ਸੁੱਕੇ ਮਸਾਲੇ ਭੁੱਜੇ ਗਏ, ਹਲਦੀ, ਮਿਰਚ। ਹੁਣ ਆਪਾਂ ਇਹਦੇ ਵਿੱਚ ਆ ਟਮਾਟਰ ਜਿਹੜੇ ਪੀਸ ਕੇ ਰੱਖੇ ਤੇ ਇਹ ਐਡ ਕਰ ਲੈਂਦੇ ਹਾਂ।
ਲਓ ਜੀ, ਟਮਾਟਰ ਜਿਹੜੇ ਆਪਣੇ ਆਲੂ ਨੇ ਹੁਣ ਇਹ ਟਮਾਟਰਾਂ ਦੇ ਪਾਣੀ ਨਾਲੇ ਪੱਕ ਜਾਣਗੇ, ਇਸ ਲਈ ਆਪਾਂ ਨੇ ਟਮਾਟਰ ਵਿੱਚ ਪਾ ਤੇ। ਟਮਾਟਰਾਂ ਦੇ ਪਾਣੀ ਨਾਲ ਆਪਣੇ ਆਲੂ ਸੌਫਟ ਹੋ ਜਾਣਗੇ, ਕਿਉਂਕਿ ਪਹਿਲਾਂ ਹੀ ਬਰੀਕ ਕੱਟੇ ਹੋਏ ਨੇ ਜੀ। ਕੁਛ ਕੁਛ ਝੱਸੇ ਗਏ ਤੇ ਕੁਛ ਹੁਣ ਇਹਦੇ ਨਾਲ ਪੱਕ ਜਾਣਗੇ। ਹੁਣ ਪਕਾਵਾਂਗੇ ਆਪਾਂ ਜਿੰਨੀ ਦੇਰ ਤੱਕ ਆਪਣਾ ਪਾਣੀ ਚੰਗੀ ਤਰ੍ਹਾਂ ਮੱਚ ਨਹੀਂ ਜਾਂਦਾ। ਆਪਣੇ ਮਸਾਲੇ ਨੇ ਘੀ ਛੱਡਤਾ ਦੇਖੋ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਜਿਹੜਾ ਚੂਰਾ ਭਿਉਂ ਕੇ ਰੱਖਿਆ ਸੀ ਇਹਨੂੰ ਐਡ ਕਰ ਦਿੰਨੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ ਜੀ, ਚੂਰਾ ਆਪਣਾ ਮਿਕਸ ਹੋ ਗਿਆ, ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਂਦੇ, ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੀ ਕਰੀਮ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਜੀ। ਲਓ ਜੀ, ਥੋੜੀ ਜਿਹੀ ਆਪਾਂ ਉੱਪਰ ਪਾ ਲੈਂਦੇ ਮੇਥੀ, ਕਿਉਂਕਿ ਮੇਥੀ ਨਾਲ ਟੇਸਟ ਵੱਧ ਜਾਂਦਾ। ਲਓ ਜੀ, ਆਪਣੀ ਦੁੱਧ ਵਾਲੀ soyabean ਦੀ ਭੁਰਜੀ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।